ਹੈ?
ਨੇ ਘਟਾਉਣਾ ਚਾਹੀਦਾ ਪਹਿਲਾਂ ਤਾਂ।
ਹੁਣ ਤੈਨੂੰ ਤਾਂ ਮੈਂ ਹੀ ਲੈ ਜਾ ਚੱਕ ਕੇ ਕੱਲਾ ਲੈ, ਉਹੀ ਗੱਲ ਹੈ ਕਿ ਤੂੰ ਤਾਂ ਪਈਆ ਫੁੱਲਾਂ ਜਿੰਨਾ ਤਾਂ ਵਜਨਾ ਤੇਰੇ ਚ ਹੈ।
ਪਤੰਗ ਵਰਗੀ ਹੋ ਰਹੀ ਆ ਮੈਂ ਤਾਂ ਹੈ।
ਹਾਂ, ਉਹੀ ਤਾਂ ਗੱਲ ਹੈਗੀ ਹੈ।
ਤੇ ਮੈਂ ਕਹਿੰਦੀ ਤੀ।
ਹੈ।
ਮੇਰੀ ਤਾਂ ਆਵਾਜ਼ ਸੁਣ ਕੇ ਦੱਸ ਦਿੰਦੇ ਨੇ ਲੋਕ ਵੀ ਕੌਣ ਬੋਲਦੀਆਂ। ਉਹ ਜੋਰੇ ਕੀ ਭੱਠਲ ਬੋਲਦੀਆਂ। ਕੌਣ ਮੇਰਾ ਪਾਪਾ? ਉਹ ਖੜ ਜਾ ਚਾਚਾ, ਸੁਣਦਾ ਨਹੀਂ, ਰੌਲਾ ਜਿਹਾ ਪੈਂਦਾ। ਖੜ ਜਾ, ਖੜ ਜਾ।
ਤੇਰੇ ਬੀਹੀ ਨਾਲ ਕਲੇਸ਼ ਕਰਾਇਆ ਤਾਂ ਰਾਮੇ ਨੇ ਤੇਰੀ ਸਾਲੀ ਨੂੰ ਵੀ ਬਹੁਤ ਕੁਛ ਕਹਿ ਕੇ ਗਿਆ, ਕਹਿ ਕੇ ਗਿਆ ਜੀ, ਕਹਿ ਕੇ ਗਿਆ।
ਰਾਮੇ।
ਹਾਂ, ਮੈਂ ਜ਼ੋਰ ਲਾਵਾਂ ਨਾਲ।
ਅੱਜ
ਅੜਾ ਦੇ ਤੋਤੇ, ਅੜਾ ਦੇ।
ਹੂੰ ਪਾਏ ਸੀ। ਠੇਕੇਦਾਰਾ ਫੋਨ ਚੱਕੀ ਓਏ, ਠੇਕੇਦਾਰਾ ਫੋਨ ਚੱਕੀ ਮੇਰੇ ਵਾਲਾ। ਹੂੰ। ਹੈਲੋ।
ਇਹ ਸ਼ਰਮ, ਫੋਨ ਤਾਂ ਚੱਕ ਲਾ, ਮਰ ਜਾ, ਤੇਰਾ ਫਾਇਦੇ ਬੇੜਾ ਤੇਰਾ।
ਤੇਰੀ ਭੈਣ ਦੀ ਤੇਰੀ ਜਾਨ ਨਿਕਲਦੀ ਆ ਤੇਰੀ।
ਕਿੱਥੇ ਮਰਿਆ?
ਤੈਂ ਕੀ ਲੈਣਾ?
ਵੇ ਮਰ ਜਾ, ਘਰੇ ਆ ਜਾ। ਜਿਹੜਾ ਕਾਰਜ ਵਿੱਢ ਕੇ ਗਿਆ ਗਾ, ਲੋਕ ਇੱਥੇ ਮੈਨੂੰ ਨੀ ਬੋਲਣ ਦਿੰਦੇ, ਤੇਰੇ ਤੈਂ ਸਿਰ ਚੜਾ ਰੱਖਿਆ ਉਹ।
ਤੂੰ ਇਹ ਕਰ, ਬੜਾ ਬੀਜ ਭੋਕਾ ਦੀ ਘਰ ਆ, ਜਿਹਨੇ ਕੋਈ ਮੇਲ ਮਿਲਾਪ ਕਰਨਾ ਕਰ ਲਓ।
ਵੇ ਕਿਹੜੀ ਗਲੀ ਆ ਜਿਹੜੀ ਮੈਂ ਗਾ ਕੇ ਨਹੀਂ ਆਈ, ਤੈਨੂੰ ਲੱਭ ਕੇ ਨਹੀਂ ਆਈ ਹੈਗੀ? ਤੇਰੀ ਲੈ ਜਾ ਸ਼ਰਮ, ਘਰੇ ਤਾਂ ਵੜ ਜਾ ਤੂੰ।
ਇਹ ਕੰਧਾਂ 'ਚ ਮੋਰੀਆਂ ਕਰ ਦੂ, ਪੰਜ ਮਿੰਟ ਹੀ ਨੇ ਇਹਨਾਂ ਕੋਲ।
ਮੇਰੀ ਗੱਲ ਸੁਣ ਲੈ ਭਾਈ, ਘਰੇ ਆ ਜਾ, ਮੇਰੇ ਨਾਲ ਨਵੇੜਾ ਕਰ ਲੈ। ਮੈਨੂੰ ਤਾਂ ਸਾਰੇ ਰਿਸ਼ਤੇਦਾਰ ਆ ਕੇ ਮੁੜੀ ਜਾਂਦੇ ਨੇ, ਕਹਿੰਦੇ ਵਗ ਜਾ ਭਾਈ, ਇਹਦੇ ਨਾਲ ਰਹਿ ਤੂੰ ਇਹੋ ਜਿਹੇ ਬੰਦੇ ਦੀ।
ਤੂੰ ਤੂੰ ਤਾਂ ਉਹੀ ਜਾਣ ਨੂੰ ਫਿਰਦੀ ਐ।
ਜਾਨ ਨੂੰ ਨਾ ਫਿਰ ਹੁਣ ਵੀ ਮੂਤ ਪੀਤਾ ਤੇਰੇ ਡੱਕਿਆ ਫਿਰਦਾ ਤੈਨੂੰ ਸ਼ਰਮ ਆ?
ਤੂੰ ਤਾਂ ਉਹੀ ਐਡੇ ਐਡੇ ਜਵਾਕ ਕਿਉਂ ਜੰਮੇ ਤੈਂ ਜੇ ਜਾਣੀ ਤੀ ਮੇਰੇ ਨਾਲ ਇਹ ਕਿਉਂ ਹੁੰਦੀ?
ਸ਼ਰਮ ਕਰ ਲੈ ਮਾੜੀ ਮੋਟੀ। ਜਵਾਕ, ਮੇਰੀ ਗੱਲ ਸੁਣ ਲੈ, ਜਵਾਕ ਜਾਂ ਤਾਂ ਆਪਦਾ ਰੱਖ ਲੈ ਜਾਂ ਮੈਨੂੰ ਦੇ ਦੇ, ਗੱਲ ਖਤਮ ਆ, ਮੈਂ ਤਾਂ ਰਹਿੰਦੀ ਨੀ ਤੇਰੇ ਵਰਗੇ ਬੰਦੇ ਦੀ।
ਮੇਰੇ ਨੀ ਕਿਉਂ ਇਹ ਮਾੜੀ ਹੁੰਦੀ ਆ? ਮੇਰੇ ਨੀ ਕਿਉਂ ਮਾੜੀ ਹੁੰਦੀ ਆ? ਮੇਰਾ ਪ੍ਰੋਗਰਾਮ ਖਰਾਬ ਕਰਤਾ ਬੀਜੀ ਨੇ।
ਲੈ ਲੈ ਲੈ, ਦੇਖ ਕਿਵੇਂ ਢੰਗ ਕਰਦਾ ਮਰਨਾ।
ਮੈਂ ਤਾਂ ਮੇਰਾ ਜੀ ਨਹੀਂ ਕਰਦਾ।
ਤੇ ਹਮ, ਮੈਂ ਤੈਨੂੰ ਇੱਕ ਗੱਲ ਦੱਸਤੀ ਬਸ, ਤੈਨੂੰ ਦੱਸਤਾ, ਘਰੇ ਆ ਜਾ ਬੰਦਿਆਂ ਵਾਂਗੂ।
ਐ ਨਹੀਂ ਆਉਂਦਾ।
ਮੈਂ ਤਾਂ ਉਹ ਲਾਭੋਂ ਕੋਲੇ ਵੀ ਜਾਇਆ ਵੀ ਭਾਈ ਇੱਧਰ ਤਾਂ ਨਹੀਂ ਆਇਆ, ਮੈਂ ਤਾਂ ਸਾਰੇ ਘਰ ਗਾਤੇ।
ਮੈਂ ਨਹੀਂ ਆਉਂਦਾ ਘਰੇ।
ਹਾਂ, ਕਰਤਾ ਜਲੂਸ ਸਾਰੀ ਬੀਹੀ ਗਲੀ 'ਚ, ਹੁਣ ਤੂੰ ਘਰੇ ਨਹੀਂ ਆਉਂਦਾ ਹੈਗਾ।
ਮੇਰਾ ਜੀ ਨਹੀਂ ਕਰਦਾ, ਇਹ ਕੀ ਕਰਾਂ? ਮੇਰਾ ਜੀ ਨਹੀਂ ਕਰਦਾ। ਮੈਂ ਵੀ ਪਹਿਲਾਂ ਪਹਿਲਾਂ ਬੰਦੇ ਮਾਰੂ ਜਿਹਨੇ ਮੇਰੇ ਪੁਲਿਸ ਚ ਲਿਆਈ ਆ ਘਰੇ।
ਮੈਂ ਮੇਰੇ ਭਾਈ ਨੂੰ ਫੋਨ ਕਰੂੰ।
ਜਿਹੜੇ ਬੰਦੇ ਨੇ ਮੇਰੇ ਤੇ ਪੁਲਿਸ ਚੜਾਈ ਆ, ਮੈਂ ਬੰਦਾ ਮਾਰੂ।
ਪੁਲਿਸ ਚੜਾਈ ਕੀ, ਪੁਲਿਸ ਤਾਂ ਗੇੜੇ ਮਾਰਦੀ ਫਿਰਦੀ ਐ।
ਤੇਰਾ ਭਾਈ ਆ, ਤੇਰਾ ਭਾਈ ਦੇ ਹੱਥ ਵਿੱਚ ਆ।
ਮੈਂ ਕਿੱਧਰ ਮਰਾਂ?
ਹਾਂ, ਵਿੱਚ ਹੱਥ ਮੇਰੇ ਭਾਈ ਦਾ ਕਾਹਦੇ ਵਾਸਤੇ?
ਤੇਰੇ ਭਾਈ ਦਾ ਤੇਰੇ ਭਾਈ ਦਾ ਹੱਥ ਵਿੱਚ ਆ, ਮੈਂ ਹੱਥ ਵੱਢੂ ਤੇਰੇ ਭਾਈ ਦਾ ਜਿੱਦੇ ਯਾਰ ਦੇ ਡਿੱਕੇ ਚੜ ਗਿਆ।
ਤੂੰ ਲੱਤਾਂ ਨਾ ਵਢਾ ਲਈ ਮੇਰੇ ਭਾਈ ਤੋਂ, ਮੈਂ ਤੈਨੂੰ ਇੰਨੀ ਗੱਲ ਦੱਸਤੀ।
ਹੂੰ।
ਵੱਧ ਘੱਟ ਜੇ ਨਾ ਬੋਲ ਅਤੇ ਪੁਲਿਸ ਮੈਨੂੰ ਦੱਸ ਦੇ ਵੀ ਮੈਂ ਘਰ ਛੱਡ ਕੇ ਕਿੱਧਰ ਮਰਾਂ।
ਮੈਨੂੰ ਨਾ ਬਾਣੀਏ ਦੇ ਗੂਗਲ ਪੇ 'ਚ ਪੈਸੇ ਪਾ ਦੇ, ਮੈਂ ਪਊਆ ਲੈਣਾ। ਮੈਂ ਇਹਦੇ ਬਾਅਦ ਆ ਰਿਹਾ, ਆ ਰਿਹਾ ਮੈਂ।
ਦੇਖ ਦੇਖ ਲੈ, ਦੇਖ ਲੈ, ਤੇਰੀ ਲੈ ਜੇ ਸ਼ਰਮ ਮੈਥੋਂ ਮੰਗਦਾ ਹਜੇ ਪਊਏ।
ਉਹ ਤੈਨੂੰ ਗੱਲ ਇੱਕ ਦੱਸਤੀ, ਬਾਲਾ ਨਾ ਚੰਬਲਾ।
ਮੇ ਜਿੰਨਾ ਦੀ ਸ਼ਾਇਦ ਤੇ ਟੱਪਦਾ ਨਾ ਪਊਏ ਉਹਨਾਂ ਤੋਂ ਪੀ ਪੀ ਹੁਣ ਬਾਬੇ ਤੋਂ ਪਊਏ।
ਮੈਂ ਤੈਨੂੰ ਐ ਕਹਿਣਾ ਵੀ ਵੀਹ ਤੋਂ ਪਹਿਲਾਂ ਮੈਂ ਤੇਰਾ ਇੰਜਣ ਨਾ ਕਰਦਾ ਘਰੇ ਆ ਕੇ।
ਤੂੰ ਅੱਜ ਆਪਦਾ ਨਾ ਕਰਾ ਲਈ, ਮੈਂ ਤਪੀ ਪਈ ਆ, ਮੈਂ ਤੈਨੂੰ ਦੱਸਾਂ ਗੱਲ।
ਤੂੰ ਖੜ ਫਿਰ, ਮੈਂ ਕੋਈ ਗੱਲ ਨਹੀਂ, ਮੈਂ ਪੀ ਕੇ ਪਊਆ ਆ ਗਿਆ, ਮੈਂ ਮੰਗਦਾ ਕਿ ਤੂੰ ਭੇਕਦਾ ਦਾ।
ਬਸ ਆ ਜਾ ਤੂੰ ਅੱਜ, ਅੱਜ ਆਪਣਾ ਇੱਕ ਪਾਸਾ ਹੋਊ ਜਾ, ਤੂੰ ਨਹੀਂ ਜਾਂ ਮੈਂ ਨਹੀਂ, ਘਰੇ ਆ ਜਾ ਤੂੰ ਸਿੱਧਾ ਹੋ ਕੇ।
ਖਤਮ ਕਰੂੰ ਅੱਜ ਮੈਂ ਸਾਰਿਆਂ ਨੂੰ, ਅੱਜ ਮੈਂ ਖਤਮ ਕਰੂੰ ਸਾਰਿਆਂ ਨੂੰ, ਦੇਖਦੀ ਜਾ ਤੂੰ।
ਕੋਈ ਨੀ, ਅੱਜ ਲੱਗੂ ਪਤਾ ਕਿਹੜਾ ਖਤਮ ਹੁੰਦਾ। ਤੂੰ ਘਰੇ ਆ ਮਾੜਾ ਜਿਹਾ ਕਰਾਂ।
ਹਾਂ, ਘਰੇ ਤਾਂ ਆ ਗਿਆ ਮੈਂ, ਆ ਗਿਆ ਘਰ।
ਹਾਂ, ਮੂੰਹ ਤੋਂ ਜੇ ਹਾਂ, ਹੁਣ ਤਾਂ ਤੇਰਾ ਪੀਤਾ ਹੋਇਆ, ਜੇ ਪੀ ਕੇ ਹੋਰ ਆਇਆ ਨਾ ਹਿਸਾਬ ਲਾ ਲਈ ਆਪਦਾ।
ਆਏ ਤੀ ਭੈਣ ਦੇ ਕੰਨ ਮਰੇ ਤੇਰੀ ਦੇ।
ਹਾਂ, ਚੰਬਲਾ ਹੀ ਤਾਂ ਹੋਇਆ ਤੂੰ ਵੀ ਤੈਨੂੰ ਕੋਈ ਕੁਛ ਕਹਿੰਦਾ ਨੀ ਹੈਗਾ।
ਹਾਂ ਹਾਂ, ਗੰਦੀ ਸੜੇ ਹਾਣ ਬਾਈਸ਼ਰ, ਸੜੀ ਹੋਈ ਸੜੀ ਹੋਈ ਤੀਵੀਂ ਆ।
ਓਹੋ,
ਪੀ ਲੋ, ਪੀ ਲੋ, ਪਾਣੀ ਪੀ ਲੋ। ਮੈਂ ਇੱਕ ਗੱਲ ਮੈਂ ਹੋਰ ਦੇਖ ਲਈ, ਮੈਂ ਇੱਕ ਗੱਲ ਦਾ ਨਿਚੋੜ ਕੱਢ ਲਿਆ।
ਕਿਵੇਂ?
ਜਿਹੜੀ ਜਨਾਨੀ ਮਹਾ ਵੀ ਐ ਹਨਾ ਵੀ ਵਰਜਸ ਕਰਦੀ ਆ, ਮਤਲਬ ਘੰਟਾ ਕੱਢਦੀ ਆ ਆਪਦੇ ਸਰੀਰ ਵਾਸਤੇ, ਕੱਪੜਾ ਲੀੜਾ ਪਾਇਆ ਉਸ ਦੇ ਜੱਚਦਾ ਹੈ। ਹੁਣ ਤੂੰ ਐ ਹਿਸਾਬ ਲਾ ਲਾ, ਦੇਖ ਲੈ ਤੂੰ ਮਿਹਨਤ ਕਰਦੀ ਆਗੀ ਹੈ, ਵਰਜਸ ਕਰਦੀ ਆਗੀ, ਦੇਖ ਲੈ ਕੁਛ ਪਾਲੇ ਹੈ।
ਆਪਾਂ ਸਰੀਰ ਵਾਸਤੇ ਕਸਰਤ ਤਾਂ ਬਹੁਤ ਜ਼ਰੂਰੀ ਹੈ, ਨਾਲ ਤਾਂ ਕੋਈ ਬਿਮਾਰੀ ਨਹੀਂ ਲਵੇ ਲੱਗਦੀ, ਨਾ ਨਾ ਤਾਂ ਦੇਖ ਬੀਪੀ ਘਟੇ ਵਧੇ ਹੈਨਾ, ਨਾ ਹੀ ਆਪਦਾ ਢਿੱਡ ਗਾਹਾਂ ਨੂੰ ਵਧੇ।
ਹਾਂ, ਵਰਜਸ ਤਾਂ ਜ਼ਰੂਰੀ ਆ। ਹਾਂ ਹਾਂ, ਬਾਜੀ ਤੀ ਵੀ ਤੂੰ ਇੰਨੀ ਮਿਹਨਤ ਹੁੰਦੀ, ਇੰਨੀ ਨਹੀਂ ਕਸ਼ਟ ਦੇ ਸਕਦੀ ਬਾਜੀ ਤੀ ਵੀ ਹੈ।
ਨਾ ਨਾ, ਮੈਂ ਤਾਂ ਇੱਕ ਘੰਟਾ ਸਵੇਰੇ ਕੱਢਣੀ ਕੱਢਣਾ।
ਹੁਣ ਜ਼ਰੂਰੀ ਹੈ ਇਹ, ਮੈਂ ਵੀ ਕੱਢਿਆ ਕਰੂੰਗਾ ਹੁਣ।
ਹਾਂ, ਬਹੁਤ ਜ਼ਰੂਰੀ। ਹਾਂ, ਮੈਂ ਤਾਂ ਤੁਹਾਨੂੰ ਵੀ ਕਹਿੰਦੀ ਆ, ਆ ਜਿਹੜਾ ਮਾੜਾ ਜਿਹਾ ਢਿੱਡ ਬਾਹਰ ਨੂੰ ਆਉਂਦਾ ਨਾ, ਸਵੇਰੇ ਸੈਰ ਕਰਨ ਜ਼ਰੂਰ ਜਾਇਆ ਕਰੋ।
ਹਾਂ, ਇਹ ਤਾਂ ਫਿਰ ਫਲਾ ਦਾਰੂ ਕਰਕੇ ਆ ਗਿਆ ਜਿਆਦੇ ਫਰੇਮ ਆਏ ਤਾਂ ਤੈਨੂੰ ਪਤਾ।
ਤੁਹਾਨੂੰ ਕਿਹਾ ਤਾਂ ਹੈਗਾ, ਪਰੇ ਛੱਡ ਦੋ, ਚੋ ਕੀ ਭਾਲਦੇ ਹੋ?
ਹਾਂ, ਪਰ ਮੈਂ ਤਾਂ ਕੋੜ ਵੱਢੂ ਇਹਦਾ ਹੁਣ, ਬਹੁਤ ਬਥੇਰੀ ਪੀਲੀ ਮੇਰੇ ਸਾਲੇ ਦੀ, ਪੀ ਗਏ ਹੋੜੇ ਲੀਟਰਾਂ ਦੇ ਲੀਟਰ, ਡਰਮਾਂ ਤੇ ਡਰਮ ਖਾਲੀ ਕਰਤੇ ਹੈ
ਵੜ ਦੋ ਨਾਲੇ ਡਰਾਮਾਂ ਦੇ ਡਰਮ ਖਾਲੀ ਕਰਤੇ ਹੈ। ਤਾਂ ਹੀ ਕਹਿਨੀ ਆ, ਨਾਲੇ ਤੁਹਾਨੂੰ ਪਤਾ ਅੱਜ ਕੱਲ੍ਹ ਦਾਰੂ।
ਦਾਰੂ ਦਾ। ਲੈ ਮੈਂ ਤੈਨੂੰ ਗੱਲ ਹੋਰ ਦੱਸਦਾ, ਆਪਦੀ ਬੜਾਈ ਹੋ ਜਾਂਦੀ ਆ। ਜਿਹੜਾ ਆਪਣੇ ਵੀ ਸਮਝ ਪੰਪਾਂ ਤੇ, ਪੈਟਰੋਲ ਪੰਪ ਤੇ ਉਹ ਗੱਡੀ ਨਹੀਂ ਆਉਂਦੀ ਤੇਲ ਵਾਲੀ, ਮੈਂ ਪੀ ਗਿਆ ਦਸ ਗੱਡੀਆਂ ਉਹ, ਨਾਲੇ ਆਪਦੀ ਬਣਾ ਕੇ ਹੈ।
ਹਾਂ ਹਾਂ, ਅੱਛਾ ਅੱਛਾ, ਫਿਰ ਤਾਂ ਤੁਹਾਡਾ ਲੀਵਰੇ ਤਕੜਾ ਜਿਹੜਾ ਇੰਨੀ ਚਾਲ ਚੱਲ ਗਿਆ ਹੈ।
ਬਸ ਤੈਨੂੰ ਪਤਾ, ਹਾਂ ਉਹੀ ਗੱਲ ਹੈਗੀ ਹੈ।
ਪਰ ਮੈਨੂੰ ਐਂ ਲੱਗਦਾ ਵੀ ਤੁਸੀਂ ਠੇਕੇ ਵਾਲੀ ਨਹੀਂ ਪੀਂਦੇ ਹੋਣੇ, ਘਰੇ ਬਣਾ ਕੇ ਆਪਦੀ ਪੀਂਦੇ ਹੋਣੇ।
ਆਪਦੀ ਪੀਣਾ ਮੈਂ ਤਾਂ ਬਣਾ ਕੇ ਪਹਿਲੇ ਦਿਨ ਤੋਂ।
ਹਾਂ, ਵਿੱਚ ਔਲੇ ਊਲੇ ਪਾ ਕੇ ਹਨਾ, ਲੈਚੀਆਂ ਪਾ ਕੇ, ਅੰਗੂਰ ਪਾ ਕੇ ਫੇਰ ਬਣਦੀ ਐ।
ਹਾਂ, ਨਾ ਦਵਾਈ ਬਹੁਤ ਮਹਿੰਗੀ ਪੈਂਦੀ ਹੈਗੀ। ਹਾਂ, ਇੱਕ ਮੈਂ ਤੈਨੂੰ ਗੱਲ ਹੋਰ ਦੱਸਦਾ, ਸਾਡੇ ਵਾਲੀ ਆ ਹੁਣ ਸੀਬੋ, ਸੂਟ ਦਾ ਪਾਊਗੀ ਉਹ ਪਚੱਤਰ ਸੌ ਦਾ, ਪਚੱਤਰ ਕਿਲੋ ਦੀ ਉਹਦਾ ਗਾਹਾਂ ਬੱਬਰਾ, ਠੀਕ ਆ। ਫੇਰ ਕਦੇ ਤਾਂ ਸੂਟਾਂ ਨਾਲ ਲੜੂਗੀ, ਕਦੇ ਦਰਜ ਨਾਲ ਲੜੂਗੀ, ਆਖੇ ਤੂੰ ਸੋਹਣਾ ਨਹੀਂ ਸਿਉਂਤਾ ਭਾਈ, ਮੇਰੇ ਤਾਂ ਜੱਚਦਾ ਨਹੀਂ ਹੈਗਾ ਹੈ।
ਉਹਦਾ ਤਾਂ ਸਰੀਰ ਨਾ ਉਹੀ ਫੁੱਲ ਗਿਆ, ਇੱਕ ਤਾਂ ਉਹ ਕਸਰਤ ਨਹੀਂ ਕਰਦੀ ਸਾਰਾ ਦਿਨ।
ਹਾਂ, ਹੁਣ ਤੂੰ ਆ ਤੂੰ ਚਾਹੀਦੀ ਉਹਦਾ ਗਾਣਾ, ਤੂੰ ਜਿਹਦੀ ਸੌ ਵਾਲਾ ਪਾ ਲੈ ਤੇਰੇ ਉਹੀ ਜੱਚ ਜਾਂਦੀ ਆ ਚੀਜ਼। ਜਿਹੜਾ ਬੰਦਾ ਮੰਨ ਕੇ ਚੱਲ ਤੰਦਰੁਸਤ ਪਿਆ ਏ, ਵਧੀਆ ਪਿਆ ਛਟੀ ਵਰਗਾ ਹੈ, ਉਹੀ ਤਾਂ ਗੱਲ ਆ ਗਈ।
ਹਾਂ ਹਾਂ, ਤੰਦਰੁਸਤ ਦਾ ਸਰੀਰ ਬਹੁਤ ਜ਼ਰੂਰੀ ਹੈਗਾ, ਬਿਮਾਰੀ ਠਮਾਰੀ ਤਾਂ ਮੱਥੋਂ ਕੋਹਾਂ ਦੂਰ ਰਹਿੰਦੀ ਹੈ।
ਹਾਂ, ਤੂੰ ਤਾਂ ਪੀਰ ਹੋਊਗੀ ਦੂਰ ਆ।
ਮੈਂ ਤਾਂ ਐਂ ਕਹਿੰਦੀ ਆ ਤੈਨੂੰ, ਕੁਛ ਨਹੀਂ ਹੁੰਦਾ, ਚਾਹੇ ਤੇਰੇ ਨਾਲ ਲੜਦੀ ਹੈ ਚਾਹੇ ਝਗੜਦੀ ਹੈ, ਸਵੇਰੇ ਨੂੰ ਚਾਹੇ ਗਾਲਾਂ ਦੇ ਕੀ ਲੈ ਕੇ ਆਇਆ ਕਰੋ ਤਾਂ ਸ਼ਹਿਰ ਜ਼ਰੂਰ ਕਰਾਇਆ ਕਰ ਇੱਕ ਘੰਟਾ।
ਹਾਂ ਹਾਂ, ਸ਼ਹਿਰ ਦਾ ਫਿਰ ਹੋਰ ਆ, ਤੈਨੂੰ ਮੈਂ ਗੱਲ ਹੋਰ ਦੱਸਤੀ, ਸ਼ਹਿਰ ਕਰਨ ਮੈਂ ਲੈ ਵੀ ਆਊ ਉਹਨੂੰ, ਜੇ ਮੇਰੇ ਸਾਲ ਜਿੱਥੇ ਡਿੱਗ ਗਈ ਚੈਨ ਕੁੱਪੀ ਨਾਲ ਤਾਂ ਚੱਕਣੀ ਪਊਗੀ, ਉਹ ਖਰਚਾ ਉੱਤੋਂ ਦੀ ਆਜੂ ਸਮਝ।
ਹੂੰ, ਸਹੀ ਗੱਲ ਆ, ਉਹ ਤਾਂ ਸਾਹ ਚੜਦਾ ਜਦੋਂ ਡਿੰਗ ਪੱਟਦੀ ਐ।
ਹਾਂ, ਐਡੇ ਵਜਨ ਨੂੰ ਚੱਕੂ ਕੌਣ ਉਹਨੂੰ, ਡਿੱਗ ਗਈ ਇੱਥੇ ਹੈ।
ਉਹਨੂੰ ਵਜਨ ਘਟਾਉਣਾ ਚਾਹੀਦਾ ਪਹਿਲਾਂ ਤਾਂ।
ਹੁਣ ਤੈਨੂੰ ਤਾਂ ਮੈਂ ਹੀ ਲੈ ਜਾ ਚੱਕ ਕੇ ਕੱਲਾ ਲੈ, ਉਹੀ ਗੱਲ ਆ ਗਈ, ਤੂੰ ਤਾਂ ਪਈਆ ਫੁੱਲਾਂ ਜਿੰਨਾ ਤਾਂ ਵਜਨਾ ਤੇਰੇ ਚ ਹੈ।
ਪਤੰਗ ਵਰਗੀ ਹੋ ਰਹੀ ਆ ਮੈਂ ਤਾਂ ਹੈ।
ਹਾਂ, ਉਹੀ ਤਾਂ ਗੱਲ ਆ ਗਈ ਹੈ।
ਤੇ ਮੈਂ ਕਹਿੰਦੀ ਤੀ ਪਾਣੀ ਪੀਣਾ ਪੀ ਲੋ।
ਹੈ ਨਾ ਪਾਣੀ ਤਾਂ ਤੂੰ ਹੀ ਪੀ ਲੈ ਫਿਰ, ਮੈਂ ਤਾਂ ਲੱਸੀ ਪੀਉ ਜਾ ਕੇ। ਮੈਂ ਤਾਂ ਤੈਨੂੰ ਪਤਾ ਰਾਤ ਜ਼ਿਆਦੇ ਹੋ ਗਿਆ ਸਰੀਰ ਥੋੜਾ ਜਿਹਾ, ਹੋਰ ਰਾਤ ਇਹੀ ਆਈ ਆਪਣੇ ਲਈ ਜੇਲ੍ਹ ਚੋਂ ਛੁੱਟ ਕੇ, ਤੈਨੂੰ ਪਤਾ ਫਿਰ।
ਅੱਛਾ, ਹੋਰ ਖੁਸ਼ੀ ਤੀ ਇੱਕ ਤਰ੍ਹਾਂ ਦੀ।
ਹਾਂ ਹਾਂ, ਉਹੀ ਗੱਲ ਆ ਗਈ
ਚੱਲ ਕੋਈ ਗੱਲ ਨਹੀਂ, ਉਹ ਤਾਂ ਉਹਨਾਂ ਨਾਲ ਵਧੀਆ ਹੋ ਗਿਆ, ਹੁਣ ਮਾੜਾ ਜਿਹਾ ਉਹਨਾਂ ਨੂੰ ਸਮਝਾ ਕੇ ਰੱਖੀ ਹੈ।
ਨਾ। ਹੁਣ ਮੈਂ ਸਮਝਾ ਕੇ ਰੱਖੂ, ਮੈਂ ਕਹਿਤਾ ਸੀ ਦੁਬਾਰੇ ਵੀ ਕਹਿ ਦੂੰ, ਮੈਂ ਕੰਜਰ ਦੇ ਤੁਹਾਡੀ ਮਾਸੀ ਦਾ ਤੁਸੀਂ ਮੈਂ ਗੁਣ ਨਾ ਭੁੱਲ ਜਿਓ, ਸੋਨੂੰ ਇਹ ਕਢਾ ਲਈ ਮਹਾ ਤੁਰਦੀ ਫਿਰਦੀ ਸੀ ਜਨਾਨੀ ਮਹਾ ਹੈ ਨੀ।
ਚੱਲ ਕੋਈ ਗੱਲ ਨਹੀਂ, ਮੇਰਾ ਵੀ ਫਰਜ਼ ਬਣਦਾ ਤੀ।
ਮੈਂ ਮੇਰੀ ਤਾਂ ਐ ਸਲਾਹ ਸੀ ਵੀ ਮੈਂ ਬੈਠੇ ਰਹੋ ਭੈਣ ਮਰਾਵੇ ਮਹਾ।
ਹੁਣ ਰਾਮਾ ਉਹ ਮੇਰੇ ਜਵਾਕਾਂ ਵਰਗਾ ਤੀ, ਚੱਲ ਉਹ ਤਾਂ ਤਾਂ ਹੁਣ ਤੈਨੂੰ ਨਾਜ਼ਰ ਦਾ ਪਤੀ ਐ, ਉਹ ਤਾਂ ਉਹ ਧੋਬੀ ਦੇ ਕੁੱਤੇ ਵਾਲਾ ਕੰਮ ਐ, ਨਾ ਘਰ ਦਾ ਤੇ ਨਾ ਘਾਟ ਦਾ।
ਹਾਂ ਹਾਂ ਆ ਹੁਣ ਆਇਆ ਮੈਂ ਥੋੜਾ ਜਿਹਾ ਨਾ ਤੇਰਾ ਜਿਵੇਂ ਹੁਣ ਤੇਰਾ ਦਮ ਨਿਕਲਿਆ ਹੋਇਆਗਾ ਤੁਰ ਕੇ ਵੀ ਹਨਾ, ਤੈਨੂੰ ਗਾਹਾਂ ਮੈਂ ਉੱਥੇ ਆਪਣਾ ਕੋਠਾ ਹੈਗਾ, ਉੱਥੇ ਨਾਲ ਤਾਂ ਅਮਰੂਦ ਖਮਾਉਣਾ।
ਹਾਂ ਅੱਛਾ,
ਹਾਂ, ਨਾਲੇ ਉੱਥੇ ਬੇਰੀਆ ਪਿਉਂਦਨ ਵਧੀਆ ਪਿਉਂਦ ਚਾੜੀ ਹੋਈ ਆ, ਮੈਂ ਆਪ ਆਇਆ ਫਿਰ ਤੈਨੂੰ ਉੱਥੇ ਲੈ ਕੇ ਚੱਲਾਂ।
ਹਾਂ ਹਾਂ, ਚੱਲ ਫਿਰ ਆ ਜਾ।
ਹੋਰ ਨਾਲੇ ਕੋਈ ਗਾਜਰ ਗੁੱਜਰ ਖਾ ਲਈ ਉੱਥੋਂ ਪੱਟ ਕੇ।
ਹਾਂ, ਨਾਲੇ ਤਾਂ ਅਮਰੂਦ ਖਾਵਾਂਗੇ, ਨਾਲੇ ਅਮਰੂਦ ਤਾਂ ਸਿਹਤ ਲਈ ਬਹੁਤ ਵਧੀਆ ਨੇ।
ਅੱਜ ਅੱਜ ਦੰਦਾਂ ਦੀ ਮੈਲ ਅੱਜ ਉਤਰੀ ਐ। ਪੂਰਾ ਘੰਟਾ ਰੱਖ ਲੂੰ ਇਹਨਾਂ ਨੂੰ, ਘੰਟਾ, ਫੇਰ ਜਾ ਕੇ ਚਿੱਟੇ ਨਿਕਲਣਗੇ।
ਵੇ ਨਾ ਜਰਾ
ਹਾਂਜੀ।
ਨਹਾ ਲੈ ਭਾਈ, ਪਾਣੀ ਪਾਇਆ ਪਿਆ, ਨਾਲੇ ਪਾਣੀ ਕੱਢ ਕੇ ਆਇਆ ਤੂੰ ਨਹਾਉਣ ਵਾਸਤੇ।
ਉਹ ਭੈਣ ਜੀ, ਪਾਣੀ ਨਾਲ ਤਾਂ ਰੋਜ਼ ਹੀ ਨਹਾਉਂਦੇ ਆ, ਫੇਰ ਨਾ ਮੇਰਾ ਮਨ ਜਾ ਬਦਲ ਗਿਆ। ਹੁਣ ਮੇਰੀ ਗੱਲ ਸੁਣੋ ਭੈਣ ਜੀ, ਉੱਥੇ ਇੰਨੇ ਦਿਨ ਲਾ ਕੇ ਆ ਗਏ, ਨਾ ਉੱਥੇ ਪਾਣੀ ਨਾ ਧਾਣੀ। ਮੈਂ ਤਾਂ ਐ ਸੋਚਿਆ ਵੀ ਦੇਖੋ, ਇੱਕ ਤਾਂ ਅੱਜ ਦੀ ਲੱਸੀ ਹੋ ਜੂ, ਨਾਲੇ ਹੋ ਜੂਗੀ ਕੱਲ ਦੀ, ਬਾਲਟੀ ਭਰ ਜੂ, ਮੈਂ ਤਾਂ ਲੱਸੀ ਨਾਲੇ ਸਾਰਾ ਪਿੰਡਾ ਨਹਾਉਂਗਾ।
ਵੇ ਕਾਮਲਿਆ, ਲੱਸੀ ਨਾਲ ਕੱਲਾ ਸਿਰ ਨਹਾਉਂਦੇ ਹੁੰਦੇ ਨੇ? ਸਾਰਾ ਪਿੰਡਾਂ ਦਾ ਪਾਣੀ ਨਾਲ ਨਹਾਉਂਦੇ ਨੇ, ਦਿਮਾਗ ਹਿੱਲੇ ਵਾਲਾ।
ਸਿਰ ਕਿਉਂ ਨਹਾਉਂਦੇ ਨੇ ਲੱਸੀ ਨਾਲ, ਪਹਿਲਾਂ ਇਹ ਦੱਸ।
ਵੇ ਮੈਨੂੰ ਨੀ ਪਤਾ, ਇੰਨਾ ਨਾ ਮੇਰੇ ਨਾਲ ਮਗਜ ਮਾਰ।
ਵੀ ਵੀ ਵਾਲ ਨਿਖਰ ਜਾਣਗੇ ਫਿਰ।
ਆਹੋ, ਸਿਰ ਠੰਡਾ ਰਹਿੰਦਾ ਹੈ।
ਮੇਰਾ ਪਿੰਡਾ ਵੀ ਮੇਰਾ ਪਿੰਡਾ ਨਿਖਰ ਜੂ,
ਤੇ ਚੰਗਾ ਨਖੇਰ ਲੈ ਭਾਈ।
ਫਿਰ ਗੱਲ ਤਾਂ ਉਹੀ ਹੋ ਗਈ। ਮੇਰਾ ਪਿੰਡਾ ਭੈਣ ਜੀ ਖੁਸ਼ਕ ਹੋਇਆ ਪਿਆ, ਉੱਥੇ ਸਾਬਣ ਨਹੀਂ ਤੀ, ਸੈਂਪੜੂ ਨਹੀਂ ਤੀਗਾ ਹੈ, ਅਸੀਂ ਕੀ ਕਰਦੇ?
ਕਰਨਾ ਕੀ ਇਹੀ ਜਿਹੀ ਕਰਤੂਤ ਦੇ ਮਾਲਕੋਂ, ਉਹੀ ਤੁਹਾਡੇ ਨਾਲ ਬਣਦੀ ਐ।
ਉਹ ਤਾਂ ਛੱਡੋ, ਕਰਨੈਲ ਕਿੱਧਰ ਗਿਆ? ਉਹ ਨਹੀਂ ਦਿਖ ਰਿਹਾ ਤੜਕੀ।
ਹਾਂ, ਪੁੱਛੇ ਬਿਨਾਂ ਜਮੀ ਨਹੀਂ ਸਰਦਾ ਵੀ ਕਰਨੈਲ ਕਿੱਧਰ ਗਿਆ।
ਨਾ ਪੁੱਛਣਾ ਤਾਂ ਕੋਈ ਗੁਨਾਹ ਨਹੀਂ ਨਾ ਹੈ ਭੈਣ ਜੀ।
ਜੇ ਨਾਜਰਾ ਨਾ ਗੱਲ ਛੇੜਦਾ ਤਾਂ ਚੰਗਾ ਹੀ ਤੀ। ਹੁਣ ਗੱਲ ਸੁਣ ਲੈ ਮੇਰੀ ਕੰਨ ਕਰਕੇ। ਪ੍ਰੀਤੋ ਜਾਂਦੀ ਐ ਸ਼ੈਰ ਕਰਨ ਪਾਣੀ ਦੀ ਬੋਤਲ ਲੈ ਕੇ, ਵੀ ਮੇਰਾ ਦਮ ਨਾ ਚੜ ਜੇ ਰਾਹ 'ਚ ਪੀਉਂਗੀ।
ਹਾਂ,
ਕਰਨੈਲ ਜਾਂਦਾ ਮਗਰ ਕੁੱਤੇ ਮੋੜਨ, ਵੀ ਕਿਤੇ ਪਾੜ ਨਾ ਦੇਵੇ ਪ੍ਰੀਤੋ ਨੂੰ ਕੋਈ।
ਅੱਛਾ,
ਹਾਂ, ਆਹ ਚੱਜ ਫੜ ਰੱਖੇ ਨੇ।
ਫਿਰ ਤਾਂ ਭੈਣ ਜੀ ਗੌਰ ਕਰ ਲਓ, ਉਹ ਤਾਂ ਇਹੀ ਜੀ ਕਰਾਊਗਾ ਸੈਰ, ਕਿਤੇ ਹੋਰ ਹੀ ਨਾ ਹੋ ਜੇ ਕੰਮ ਜਾ।
ਦੇਖ ਲੈ ਗੱਲਾਂ ਕੀ ਕਰਦਾ ਤੂੰ ਹੈ, ਪਾਣੀ 'ਚ ਡਾਂਗਾ ਮਾਰੀ ਜਾਂਦਾ।
ਹੈਂ
ਇਹੋ ਜਿਹਾ ਨਹੀਂ ਹੈਗਾ ਕਰਨੈਲ।
ਭੈਣ ਜੀ, ਉਹਦੀ ਗੌਰ ਕਰ ਲਓ, ਧੀ ਭੈਣ ਦਾ ਸਾਂਝਾ ਨਹੀਂ ਹੈ ਬੰਦਾ ਉਹ, ਉਹ ਤਾਂ ਗਲਤ ਬੰਦਾ।
ਬਸ ਕਰ ਜਾ, ਤੂੰ ਕੀ ਸਹੀ ਹੈ, ਤੂੰ ਨਹੀਂ ਗਲਤ ਹੈਗਾ।
ਹਾਂ, ਬਸ ਕਰਨ ਨੂੰ ਕੀ ਭੈਣ ਜੀ, ਉਹ ਤਾਂ ਫੇਰ ਵੀ ਕੁੜਮਣੀ ਦੀ ਥਾਂ ਆ।
ਦੇਖ ਲੈ, ਸਾਡੀਆਂ ਰੋਟੀਆਂ ਖਾ ਕੇ ਸਾਨੂੰ ਇਹ ਨਿੰਦਾ ਫਿਰਦਾ।
ਹਾਂ
ਜਾਣ ਦਿਆ ਕਰ ਤੂੰ, ਐਡਾ ਮੇਰਾ ਬੰਦਾ ਮਾੜਾ ਵੀ ਨਹੀਂ ਹੈ ਜਿੰਨਾ ਤੂੰ ਕਹਿਣਾ ਹੈ।
ਭੈਣ ਜੀ ਦੇਖੋ, ਸੱਚ ਕੌੜਾ ਹੁੰਦਾ, ਪਤਾ ਸੱਚ ਬੋਲਿਆ, ਮੈਂ ਤਾਂ ਸੱਚ ਬੋਲਣ ਤੋਂ ਟਲਦਾ ਹੀ ਨਹੀਂ, ਭਾਵੇਂ ਸੱਤਰ ਪੈ ਜਾਣ।
ਬੇ ਤੇਰੇ ਅਠਾਰਾਂ ਲਾਂਭੇ ਆ ਗਏ ਹੈ, ਮੈਂ ਵੀ ਸੱਚ ਬੋਲਦੀ ਆਂ, ਮੈਂ ਕਿਹਦੇ ਕਿਹਦੇ ਸੁਣਾ।
ਫਿਰ ਦੇਖੋ ਭੈਣ ਜੀ, ਮੇਰੀ ਗੱਲ ਸੁਣੋ, ਉਹ ਤੀਵੀਂ ਬਾਰੇ ਤੁਸੀਂ ਬੋਲੀ ਜਾਂਦੇ ਹੋ, ਅਸੀਂ ਭਲਾ ਕਿਵੇਂ ਕਹਿ ਸਕਦੇ ਹੋ ਤੀਵੀਂ ਨੂੰ? ਅਗਲੀ ਨੇ ਭਾਈ ਸਾਡੀ ਜ਼ਬਾਨਤ ਕਰਾਈ ਹੈ। ਹਾਂ,
ਹਾਂ ਬਸ ਫਿਰ ਠੀਕ ਹੈ, ਤਾਂ ਹੀ ਤਾਂ ਤੂੰ ਉਹਨੂੰ ਸਰਾਉਣਾ ਹੈ। ਆ ਚੱਲੀਏ ਫਿਰ ਅੰਦਰ, ਚਾਹ ਪਾਣੀ ਪੀ ਲੈਨੇ।
ਨਾ ਨਾ, ਮੈਂ ਨਹੀਂ ਅੰਦਰ ਆਉਂਦਾ ਭੈਣ ਜੀ, ਮੈਂ ਤਾਂ ਪਿੰਡ 'ਚ ਗੇੜਾ ਮਾਰ ਕੇ ਆਉਣਾ, ਰੋਂਡੀ ਸੌਂਡੀ ਕੱਢ ਕੇ ਆ। ਮੈਂ ਕਿੰਨੇ ਚਿਰ ਪਿੱਛੋਂ ਤਾਂ ਆਏ ਆ।
ਤੂੰ ਇਹੋ ਜਿਹਾ ਰੌਂਡੀਆਂ ਸੌਂਡੀਆਂ ਕੱਢੇਗਾ, ਤੇਰੇ ਕੋਈ ਲੱਤਾਂ ਤੋੜ ਦੂ। ਰਹਿਣ ਦਿਆ ਕਰ, ਪਿੰਡ 'ਚ ਗੇੜੇ ਮਾਰਨੇ ਚੰਗੇ ਨਹੀਂ ਹੁੰਦੇ ਬਿਨਾਂ ਕੰਮ ਤੋਂ।
ਲੱਤ ਤਾਂ ਫਿਰ ਕੋਈ ਆਏ ਨਾ ਆ, ਕੋਈ ਅਗਲਾ ਨਾ ਤੜਾ ਲੇ ਮੈਥੋਂ।
ਹੂੰ, ਵੱਡਾ ਨਾਬਰ, ਆ ਜਾ ਚਾਹ ਪੀ ਲੈ ਅੰਦਰ।
ਹਾਂ ਉਹ ਭੈਣ ਜੀ, ਮੈਂ ਤੁਹਾਨੂੰ ਕਹਿ ਤਾਂ ਰਿਹਾ ਵੀ ਮੈਂ ਨਹੀਂ ਅੰਦਰ ਆਉਣਾ, ਮੈਂ ਗੇੜਾ ਮਾਰ ਕੇ ਆਉਣਾ। ਤੁਸੀਂ ਕਹੀ ਨੂੰ ਚਾਹ ਚਾਹ, ਜਦੋਂ ਮੈਂ ਤੁਹਾਨੂੰ ਕਹੂੰਗਾ ਵੀ ਚਾਹ ਪਿਆਓ, ਉਦੋਂ ਤੁਸੀਂ ਕਹਿੰਦੇ ਹੋ ਸਾਰਾ ਦਿਨ ਚਾਹ ਮੰਗਦਾ।
ਜਾ ਚੰਗਾ, ਖਾਇਆ ਲੋਕਾਂ ਦੇ ਛਿੱਤਰ, ਲਿਆ ਲਾਂਬੇ ਜੇ ਘੱਟ ਰਹਿ ਗਏ ਤਾਂ।
ਸੱਤਰ ਤਾਂ ਕੋਈ ਕਿਵੇਂ ਲਾਜੂ, ਐਡੀ ਯੁਰਤ ਨਹੀਂ ਹੈ ਕਿਸੇ ਚ, ਨਾਜਰ ਨੂੰ ਹੱਥ ਪਾ ਲੇ। ਨਾਲੇ ਆਪਦੇ ਬੰਦੇ ਦੀ ਗੌਰ ਕਰ ਲਓ, ਆਪਾਂ ਤਾਂ ਸੱਚ ਹੀ ਬੋਲਿਆ।